ਬਸ ਬਾਹਰ ਹੋ ਗਏ ਜੰਗਲ ਚੋਂ।
ਤੁਰੇ ਜਾਓ, ਤੁਰੇ ਜਾਓ, ਤੁਰੇ ਜਾਓ, ਤੁਰੇ।
ਉਹ ਕਿੰਨਾ ਕੁ ਤੁਰਿਆ ਜਾਵਾਂ? ਮੇਰੀ ਗਾੜੀ ਕਾਪੀ ਮੁੱਕ ਗਈ ਆ, ਮੈਂ ਥੱਲੇ ਡਿੱਗਣਾ ਵਾ।
ਨਹੀਂ ਨਹੀਂ, ਜੰਗਲ ਵਾਵਾ ਲੰਮਾ ਵਣਾ ਤਾਂ ਕਹਿਣਾ ਤੁਰੇ ਜਾਓ, ਕੋਈ ਮੋੜ ਘੋੜ ਨਹੀਂ ਆ।
ਤੂੰ ਜੰਗਲ ਚੋਂ ਬਾਹਰ ਕੱਢ, ਤੂੰ ਮੈਨੂੰ ਇੰਨਾ ਲੰਮਾ ਨਾ ਘੁਮਾ ਦੂੰ, ਇੰਨਾ ਨਹੀਂ ਐਵਰੇਜ ਹੈਗੀ ਮੋਟਰਸਾਈਕਲ ਦੀ।
ਆ ਨਹਿਰ ਟੱਪ ਲਈ ਆ ਤੁਸੀਂ?
ਹਾਂ, ਟੱਪ ਗਿਆ ਮੈਂ ਭਰਾਵਾ ਗਾੜੀ ਦਾ।
ਨਹੀਂ ਟੱਪੀ। ਨਹਿਰ ਟੱਪ ਲਈ ਆ ਨਾ, ਗੁਰਦਾਰੇ ਵਾਲੀ ਗਲੀ ਹੋ ਗਏ ਜੇ ਨਾ, ਤੁਰੇ ਜਾਓ, ਖੱਬੇ ਮੁੜ ਜਾਓ,
ਹਾਂ ਹਾਂ, ਖੱਬੇ ਮੁੜ ਗਏ।
ਦੋ ਕਦਮ ਹੋਰ ਤੁਰ ਕੇ ਨਾ ਸਾਹਮਣੇ ਕਾਲਾ ਜਿਹਾ ਗੇਟ ਦਿਖਣ ਡਿਆ, ਮੇਰੇ ਸਹੁਰਿਆਂ ਦਾ ਵਾ।
ਹਾਂ, ਅੱਜ ਦੇਖਣ ਡਿਆ ਗੇਟ ਸਹੁਰਿਆਂ ਦਾ। ਉਹ ਸਹੁਰਿਆਂ ਵੱਲ ਨਹੀਂ ਜਾਣਾ, ਆਪਣਾ ਲਿਖਾ ਪਤਾ ਤੂੰ।
ਅੱਛਾ, ਨਾਲ ਦੀ ਗਲੀ ਮੁੜ ਜਾਓ, ਸੱਜੇ ਹੋ ਜਾਓ, ਸਾਹਮਣੇ ਵਾਟਰ ਕੂਲਰ ਪਿਆ ਦਿਖਣ ਡਿਆ ਜੇ,
ਹੂੰ, ਆਹੋ ਆ ਗਿਆ ਵਾਟਰ ਕੂਲਰ ਆ ਗਿਆ।
ਪਾਣੀ ਪੀ ਲਓ, ਥੱਕ ਗਏ ਹੋਗੇ।
ਇਹ ਕਿਹੋ ਜਿਹੇ ਪਤੇ ਲਿਖਾਉਣ ਡਿਆ ਤੂੰ? ਆ ਕੀ ਕੀਤਾ ਈ? ਚੰਗੀ ਤਰ੍ਹਾਂ ਪਤਾ ਲਿਖਾ ਬੰਦਿਆਂ ਵਾਂਗੂ।
ਭਾਜੀ ਜਿੱਦਾਂ ਮੈਨੂੰ ਜਾਂਚ ਮੈਂ ਉਦਾਂ ਲਿਖਾਉਂਗਾ, ਮੈਨੂੰ ਪੈਂਦੇ ਕਿਉਂ ਜੇ?
ਇਹ ਜਾਂਚ ਗਾੜੀ ਕੈਂਚੀ ਸਾਈਕਲ ਚਲਾਉਣ ਡਿਆ ਵੀ ਤੈਨੂੰ ਕੈਂਚੀ ਜਾਂਚ ਆ ਤੇ ਮੈਂ ਕਹਾਂ ਵੀ ਆਹੋ ਕੈਂਚੀ ਚਲਾ ਲਾ, ਕੋਈ ਨਹੀਂ ਤੈਨੂੰ ਕੈਂਚੀ ਜਾਂਚ ਆ। ਤੇ ਬੰਦਿਆਂ ਵਾਂਗੂ ਪਤਾ ਲਿਖਾ, ਪਤਾ ਲਿਖਾਉਣ ਦੀ ਵੀ ਜਾਂਚ ਹੁੰਦੀ ਆ ਕੋਈ।
ਚਲੋ ਆ ਲਾਗੇ ਆ ਗਿਆ ਘਰ, ਲਿਖੋ।
ਹਾਂ, ਕਿੱਥੇ ਪਹੁੰਚ ਗਏ ਕਾਲੇ ਗੇਟ ਤੋਂ ਗਾੜੀ?
ਸਾਹਮਣੇ ਢੱਠਾ ਜਿਹਾ ਘਰ ਦਿਖਣ ਡਿਆ ਇੱਕ, ਨਾਲ ਹੀ ਇਹਦੇ ਇੱਕ ਖੂਹ ਆ।
ਹਾਂ, ਢੱਠਾ ਦਿਖਣ ਡਿਆ। ਹਾਂ।